ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤੁਹਾਨੂੰ ਪਤਾ ਹੀ ਹੈ ਨਾ, ਮੀਂਹ ਮੂੰਹ ਪਈ ਜਾਂਦੇ ਆ। ਮੀਂਹ ਪੈਣ ਤੋਂ ਬਾਅਦ ਜਦ ਮਸ਼ੀਨਾਂ ਗਿੱਲੇ ਦੇ ਵਿੱਚ ਚੱਲਦੀਆਂ ਹਨਾ, ਮੇਨ ਚੀਜ਼ ਕਲੱਚ, ਇਹਦੇ ਹੀ ਧੂੰਆਂ ਨਿਕਲਦਾ ਹਨਾ। ਕਿੱਥੇ ਅੱਗੇ ਕੰਪਨੀ ਦੋ ਟਾਇਰਾਂ ਤੇ ਕਰ ਚੱਲਦਾ ਕਰਕੇ ਦਿੰਦੀ ਆ, ਆਪਾਂ ਵੀ ਚਾਰ ਲਾ ਕੇ ਵੀ ਕਹਿੰਦੇ ਆ ਵੀ ਨਹੀਂ ਯਾਰ, ਪਾਣੀ 'ਚ ਵੀ ਜਿੱਥੇ ਮੰਨ ਲਾ ਜਿੰਨਾ ਮਰਜ਼ੀ ਗਿੱਲਾ ਹੋਵੇ, ਰੇਟ ਕੰਨੀ ਨੂੰ ਕੋਈ ਜਾਂਦਾ ਨਹੀਂ। ਗਿੱਲੇ ਵਾਲਾ ਲਾਇਆ ਬਾਈ ਯਾਰ, ਥੋੜਾ ਜਿਹਾ ਤਾਂ ਫੋਰ ਬਾਈ ਫੋਰ ਲੱਗਿਆ। ਬਾਕੀ ਕੁਛ ਸਮਾਨ ਮਾੜਾ ਹੋਣ ਕਰਕੇ ਹਨਾ, ਆ ਕਲੱਚ ਪਲੇਟ ਥੋੜੇ ਦਿਨ ਹੋਏ ਤੇ ਜੇ ਪਾਈ ਨੂੰ, ਘੱਟੋ ਘੱਟ ਵੀ ਤੁਸੀਂ ਮੰਨੋਗੇ ਨਹੀਂ, ਇਹ ਕਲੱਚ ਪਲੇਟ ਅੱਜ ਤੇ ਦਸ ਕੁ ਦਿਨ ਹੋਏ ਆ ਗੋਪੀ ਬਾਈ ਨੂੰ ਹਨਾ, ਦਸ ਕੁ ਦਿਨ ਪਹਿਲਾਂ ਪਾਈ ਤੀ।
ਹਾਂ, ਦਸ ਦਸ ਮਹੀਨੇ।
ਅੱਜ ਕਲੱਚ ਪਲੇਟ ਖੋਲੀ ਹੈ ਨਾ, ਜ਼ੋਰ ਨਹੀਂ ਦੀ ਮਾਰਦੀ, ਕਹਿੰਦਾ ਜ਼ੋਰ ਨਹੀਂ ਮਾਰਦੀ। ਜ਼ੋਰ ਮਾਰਨੇ ਕਰਕੇ ਕਲੱਚ ਪਲੇਟ ਆਪਾਂ ਖੋਲੀ ਜ਼ਿਆਦਾ, ਵਿੱਚ ਲੈਦਰ ਬਾਈ ਟੁੱਟੇ ਹੋਏ। ਨਵੀਂ ਕਲੱਚ ਪਲੇਟ ਦੇ ਲੈਦਰ ਟੁੱਟ ਗਏ। ਚੰਗੀ ਖੜੀ ਵੀ ਕਲੱਚ ਪਲੇਟ ਚੰਗੀ ਦੀ ਅਜੇ ਹਨਾ, ਮੈਂ ਕਹਿੰਦਾ ਵੀ ਕਮਾਲ ਹੀ ਹੋ ਗਈ। ਫਿਰ ਉਹਦੇ ਬਾਅਦ ਇਹ ਨਾ ਡੀਲੈਕਸ ਮਾਡਲ ਆ ਨਾ ਜਿਹੜਾ, ਇਹ ਪਤਾ ਨਹੀਂ ਕੀ ਸਿਸਟਮ ਆ, ਇੱਕ ਥੋੜੀ ਕੰਪਨੀ ਕੰਪਨੀ ਦੇ ਵਿੱਚ ਭੇਜੀ ਦੀ, ਜਿਹੜਾ ਨਾ ਇਹਦਾ ਮੰਨ ਲਓ ਡੀਲੈਕਸ ਔਰ ਐਲਐਕਸ ਮਾਡਲ ਆ, ਉਹਦੇ ਵਿੱਚ ਬਈ ਜ਼ਮੀਨ ਸਮਾਨ ਦਾ ਫਰਕ ਪਾਤਾ ਇਹਨਾਂ ਨੇ। ਜਿਹੜਾ ਆਹ ਚੀਜ਼ ਆ ਨਾ, ਬੈਰਿੰਗ ਲੱਗਿਆ ਹੋਇਆ, ਆਹ ਜੁਆਇੰਟ ਲੱਗਿਆ ਰਾੜਾਂ ਨੂੰ, ਉਹਦਾ ਉੱਪਰ ਤੇ ਕੰਮ ਕਰਦਾ ਤੇ ਥੱਲੇ ਤੇ ਕਰਦਾ। ਜਿਹੜਾ ਉੱਪਰ ਤੇ ਥੱਲੇ ਦਾ ਕਰਨੇ ਦਾ ਮਤਲਬ ਇਹ ਤਾਂ ਹੈ ਨਾ ਵੀ ਜਦੋਂ ਕਲੱਚ ਪਲੇਟ ਨੂੰ ਬੈਰਿੰਗ ਆ ਜਿਹੜਾ ਪੂਰਾ ਨਹੀਂ ਤਾਂ ਪ੍ਰੋਪਰ ਦੱਬਦਾ, ਉਹ ਵੀ ਆਪਾਂ ਨੇ ਥੋੜਾ ਜਿਹਾ ਇੱਥੇ ਇੰਚੀ ਦਾ ਇੱਕ ਵਿੱਚ ਪੀਸ ਜਿਹਾ ਪਾ ਕੇ ਨਾ ਜਗਾੜਬਾਜੀ ਲਾ ਲਈ ਤੀ ਵੀ ਜਿਹੜਾ ਬੈਰਿੰਗਾਂ ਦੀ ਚੱਲ ਆ ਪੂਰੀ ਬਣ ਗਈ ਤੀ। ਬਾਕੀ ਇੱਕ ਬੈਰਿੰਗ ਇਹਦਾ ਕੰਪਨੀ ਵਾਲੇ ਪੱਪੂਆ ਕੱਢੀ ਬੈਰਿੰਗ ਇਹਦੇ ਵਿੱਚ, ਤੇ ਇਹਦੇ ਵਿੱਚ ਬੈਰਿੰਗ ਪਿਆ। ਇਹ ਬੈਰਿੰਗ ਹੈ ਨਾ ਬਾਹਠ ਸੌ ਦਸ ਦਾ, ਪਤਾ ਨਹੀਂ ਬਾਹਠ ਸੌ ਦਸ ਦਾ ਤਰੇਹਠ ਦਸ ਦਾ ਹੈ, ਬਾਹਠ ਦਸ ਦਾ ਇਹ ਪਾਉਣ ਲੱਗ ਗਏ ਹਨਾ, ਇਹ ਨਵਾਂ ਹੀ ਸਿਸਟਮ ਪਾਉਣ ਲੱਗ। ਇਹ ਬਈ ਬੈਰਿੰਗ ਮੇਰੇ ਹਿਸਾਬ ਨਾਲ ਤਾਂ ਹੈ ਨਹੀਂ ਕਾਮਯਾਬ, ਬਾਕੀ ਤੁਸੀਂ ਦੱਸਿਓ। ਆਪਾਂ ਦੂਜੀ ਮਸ਼ੀਨ ਤੇ ਵੀ ਹੈ ਨਾ, ਜਾਂ ਗੁਜਰਾਤ ਨੂੰ ਗਏ ਤੇ ਤਾਂ ਰਸਤੇ ਦੇ ਵਿੱਚ ਸਾਨੂੰ ਕਲੱਚ ਪਲੇਟ ਖੋਲ੍ਹਣੀ ਪੈ ਗਈ ਤੀ। ਜਾਤੇ ਬਾਅਦ ਆ ਬੈਰਿੰਗ ਬਾਈ ਪੁਰਾਣਾ ਹੀ ਪਾਇਆ ਹੋਇਆ, ਜਿਹੜਾ ਪੁਰਾਣਾ ਪਹਿਲਾਂ ਬੈਰਿੰਗ ਆਉਂਦੇ ਸੀ ਨਾ ਜਿਹੜੇ, ਉਹੀ ਬੈਰਿੰਗ ਪਾਏ ਹੋਏ ਆ। ਹਾਂ, ਆਹ ਬੈਰਿੰਗ ਪੁਰਾਣਾ ਬੈਰਿੰਗ ਆਉਂਦੇ ਜਿਹੜੇ, ਇਹ ਪਾਏ ਹੋਏ ਆ। ਇਹਦਾ ਮੁੜ ਕੇ ਤਸੱਲੀ ਆ ਬਾਈ, ਚਲੋ ਗੁਜਰਾਤ ਵੀ ਜਾਏ, ਰਾਜਸਥਾਨ ਵੀ ਜਾਈ, ਝੋਨੇ ਦਾ ਸੀਜ਼ਨ ਲਾ ਕੇ ਹੈ ਨਾ ਕਣਕ ਦਾ, ਉਹਦੇ ਬਾਅਦ ਉੱਕਣੇ ਮੱਕੀ ਦਾ ਸੀਜ਼ਨ ਵੀ ਪੂਰਾ ਲਾ ਗਈ। ਬਾਕੀ ਉਹਦੇ ਬਾਅਦ ਹੁਣ ਅੱਜ ਫੇਰ ਇਹਨੇ ਨਵੀਂ ਪਾਈ ਆ। ਗੋਪੀ, ਫੋਰ ਬਾਈ ਫੋਰ ਲਾ ਕੇ ਵੱਢ ਕੇ ਆਇਆ ਕੱਲ?
ਸਾਰੇ ਫੋਰ ਬਾਈ ਫੋਰ।
ਕਿੰਨਾ ਕਿੱਲਾ ਦਾ ਉੱਥੇ ਬਾਈ?
ਮਸ਼ੀਨ ਥੱਲੇ ਚੈਸੀ ਲੱਗਦੀ।
ਹੈਂ?
ਚੈਸੀ ਜਾਂਦੀ ਥੱਲੇ।
ਫਿਰ ਕਲੱਚ ਪਲੇਟ ਕਿਆ ਕਰੂਗੀ ਤੇ। ਪੱਪੂ, ਤੇਰੀ ਪਾ ਦੀ ਅੱਜ?
ਹਾਂਜੀ। ਆਹ ਤੁਸੀਂ ਦੇਖੋ ਥੱਲੇ ਮਸ਼ੀਨ ਥੱਲੇ ਪੂਰੀ ਥੱਲੇ ਲੱਗ ਜਾਂਦੀ ਸੀ।
ਹੈਂ? ਉਹੀ ਆ ਨਾ, ਜਿੱਥੇ ਪਾਣੀ ਖੜਾ ਹੋਵੇ ਨਾ ਉੱਥੇ ਤਾਂ ਚੱਲੀ ਜਾਂਦਾ ਕੰਮ, ਜਿੱਥੇ ਨਾ
ਉਹੀ ਨਾ ਉੱਥੇ ਉਹ ਉਹ ਦੂਜੀ ਵਈ ਜੀ ਤੇ ਉਹ ਗੰਦ ਨਾਲੇ ਦਾ ਗੰਦਗੀ ਗੰਦਾ ਆਇਆ ਸੀ।
ਓਹੋ ਠੀਕ ਆ, ਨਾਲੇ ਵਾਲਾ
ਉਹ ਸਾਲਾ ਪਰਤ ਜੀ ਚੜੀ ਹੋਈ ਸੀ ਉੱਤੇ।
ਤੇ ਉਹਨੇ ਤਾਂ ਕਰਨਾ ਹੀ ਕਰਨਾ ਦਾ ਕੰਮ।
ਉਹ ਭੈਣ ਚ ਮਾਰਦੇ ਰਾੜ ਪੂਰੇ।
ਪੱਪੂ, ਕਿੱਦਾਂ ਗਰਮੀ ਗੁਰਮੀ?
ਹੋਰ।
ਬਸ ਪੂਰੀ ਆ ਗਰਮੀ ਤਾਂ, ਫੁੱਲ ਆ ਗਰਮੀ ਤਾਂ।
ਹੈਂ? ਫੁੱਲ ਆ, ਤੈਨੂੰ ਥੋੜੀ ਜ਼ਿਆਦਾ ਲੱਗਦੀ ਨੇ, ਸ਼ਿਮਲੇ ਚੋਂ ਆਇਆ ਨਾ।
ਹੂੰ।
ਹੈਂ ਬਾਪੂ,
ਇਹ ਲੈ ਸ਼ਿਮਲੇ ਵਾਲੇ ਨੇ ਮੱਕੀ ਚ ਵਾੜਤਾ।
ਮੱਕੀ ਦਾ ਸੀਜ਼ਨ ਤਾਂ ਬਾਈ ਕੋਈ ਉਹ ਚਾਲ ਚੱਲਦਾ। ਉਹ ਐ ਜਿਹਨੇ ਕੰਮ ਕਰਨਾ ਦੁਬਈ, ਆਪਾਂ ਬਾਹਰ ਜਾਂਦੇ ਆ, ਦੁਬਈ ਜਾਂਦੇ ਆ ਨਾ, ਬਾਹਰ ਜਾ ਕੇ ਵੀ ਤਾਂ ਆਪਾਂ ਪੰਜਾਹ ਪੰਜਾਹ ਦੇ ਟੈਂਪਰੇਚਰ 'ਚ ਕੰਮ ਕਰਦੇ ਹੀ ਆ।
ਇਹ ਤਾਂ ਹੈ ਹੀ ਆ।
ਇੱਥੇ ਆਪਾਂ ਪੰਜਾਬ ਦੇ ਵਿੱਚ ਨਾ ਵਧੀਆ ਰੋਟੀ ਪਾਣੀ ਖਾਂਦੇ ਵੀ ਕਹੀ ਜਾਂਦੇ ਯਾਰ ਗਰਮੀ ਬਹੁਤ ਆ। ਬਾਹਰ ਵੀ ਤਾਂ ਬਾਈ ਹੁਣ ਤੁਹਾਨੂੰ ਪਤਾ ਹੀ ਆ, ਦੁਬਈ ਦੇ ਵਿੱਚ ਕਹਿੰਦੇ ਪੰਜਾਹ ਸੱਠ ਸੱਠ ਦਾ ਟੈਂਪਰੇਚਰ ਹੋ ਜਾਂਦਾ, ਟੈਂਕੀਆਂ 'ਚ ਪਾਣੀ ਵੀ ਐਨ ਅੱਗ ਵਰਗਾ ਆਉਂਦਾ, ਪੈਪ ਵੀ ਪਿਘਲ ਜਾਂਦੇ ਆ।
ਅੱਗ ਲੱਗਦੀ ਵੀ ਪਾਣੀ ਜਮਾ।
ਹੈਂ,
ਮੈਂ ਤਾਂ ਭਾਈ ਲਾ ਕੇ ਆਇਆ, ਅੱਗ ਹੁੰਦੀ ਜਮਾ।
ਜਮੇ ਅੱਗ ਹੁੰਦੀ ਆ।
ਐ ਲੱਗਦਾ ਗੀਜ਼ਰ ਚੱਲਦਾ ਹੁੰਦਾ।
ਤੇ ਉੱਥੇ ਨਾਲੋਂ ਤਾਂ ਲੋਟ ਆ ਉਰੇ ਆਪਣੇ ਸ਼ਾਮ ਨੂੰ ਆਪਣੇ ਬੱਚਿਆਂ 'ਚ ਜਾ ਵੜਦੇ ਆ, ਦਿਲ ਕਰਦਾ ਹਨਾ।
ਉਹ ਨਹੀਂ, ਗਰਮੀ ਚ ਵਿਚਾਰੇ ਨੂੰ
ਉੱਥੇ ਤਾਂ ਬਾਈ ਦੋ ਸਾਲ ਵਾਸਤੇ ਬੰਨ ਲਏ ਤਾਂ ਦੋ ਸਾਲ ਬਾਅਦ ਹੀ ਆਉਣਾ।
ਦੋ ਸਾਲ ਵਿਚਾਰੇ ਕਈ ਆਹ, ਪੈਸੇ ਵੀ ਨਹੀਂ ਮਿਲਦੇ ਕੰਪਨੀਆਂ ਦੇ।
ਤੇ ਉਹੀ ਗੱਲ ਆ ਨਾ ਵੀ ਦੋ ਸਾਲ ਯਾਰ ਉੱਥੇ ਦੋ ਸਾਲ ਬਾਅਦ ਕਹਿ ਤਾ ਤਾਂ ਦੋ ਸਾਲ ਹੀ ਮ- ਮਿਲਣਾ, ਨਹੀਂ ਕੋਈ ਮਿਲਣਾ ਕੱਖ ਨਹੀਂ।
ਹੋਰ ਦਿੰਦੇ ਨਹੀਂ ਹੈ।
ਹਾਂ, ਬਾਕੀ ਹੁਣ ਇਹਦੀ ਲੱਗਿਆ ਬਣਾਈ ਕਰਨ ਕਰਕੇ, ਇਹਨੂੰ ਕਰਕੇ ਫਿੱਟ ਫਿਰ ਭੇਜਦੇ ਆ ਮਸ਼ੀਨ ਨੂੰ।
ਦੋ ਸਾਲ ਬਾਅਦ ਵੀ ਦੇ ਦੇਣਗੇ। ਮੈਂ ਸਬਜ਼ੀ ਸਾਗ ਉੱਠ ਗਿਆ।
ਅੱਜ ਦਾਤੀ ਤੇ ਚਲਾਉਣੀ ਗੋਪੀ ਬਾਈ ਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈਂ, ਅੱਜ ਤੂੰ ਚੱਲੇਗਾ ਦਾਤੀ ਤੇ, ਪੱਪੂ ਚੱਲੂਗਾ ਸਿੱਧੇ ਕਟਰ ਤੇ। ਬਾਕੀ ਦਿਖਾਉਣਾ ਤੁਹਾਨੂੰ ਉਧਰ ਦਸ਼ਮੇਸ਼ ਵੀ ਅੱਜ ਚੱਲਦੀ ਆ ਕਾਲੇ ਸਰਪੰਚ ਦੇ। ਬਾਈ ਮੱਕੀ ਦਾ ਰੇਟ ਵਧਣ ਕਰਕੇ ਨਾ ਵਪਾਰੀ, ਮੈਂ ਕਹਿੰਦਾ ਇੰਨੇ ਵਪਾਰੀ ਫਿਰਦੇ ਆ ਬਾਈ ਮੱਕੀ ਲੰਦੇ ਲੱਭਦੇ, ਮੰਡੀ ਵਾਲਾ ਦਾ ਕੰਮੇ ਖਤਮ ਹੋ ਜਾਣਾ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਇੰਨੇ ਵਪਾਰੀ ਫਿਰਦੇ ਆ। ਇਹਦੇ ਕੋਲ ਡੈਕਸ਼ਨਾਂ ਡੁਕਸ਼ਨਾਂ ਬੜੀਆਂ ਕਰਤੀਆਂ, ਗੇਅਰ ਬੜੇ ਹੋ ਗਏ, ਕੁਛ ਇਹ ਵੀ ਫਰਕ ਮੈਨੂੰ ਲੱਗਦਾ ਹਨਾ ਬਾਪੂ ਵੀ ਯਾਰ ਲੋਡ ਤਾਂ ਮੈਂ ਕਲੱਚ ਪਲੇਟ ਤੇ ਹੀ ਪੈਣਾ ਹੈ। ਬਾਕੀ ਆਏ ਆ ਵੀ ਆ ਥੋੜਾ ਜਿਹਾ ਨਾ ਆਹ ਕਮੀ ਹੈ ਜਿਹੜੀ ਕੰਪਨੀ ਦੇ ਵਿੱਚ ਭੇਜੀ ਦੀ, ਇਹ ਕੰਪਨੀ ਦੇ ਬੰਦੇ ਉਹ ਕਹਿੰਦੇ ਤੇ ਪਹਿਲੇ ਸੀਜ਼ਨ ਗਾਰੰਟੀ ਜੀ ਦੀ ਜਦ ਵੀ ਰਾੜਾਂ ਦਾ ਨੁਕਸਾ ਸਹੀ ਨਹੀਂ ਹੈਗੀਆਂ, ਵੀ ਜਿਹੜਾ ਪੈਡਲ ਆ ਨਾ ਇਹਦਾ ਜੇ ਆਪਾਂ ਦੱਬਦੇ ਆ ਇੱਧਰ ਬੈਰਿੰਗ ਨੂੰ ਪੂਰਾ ਨਹੀਂ ਧੱਕਦਾ, ਉਹਦੇ ਕਰਕੇ ਥੋੜਾ ਜਿਹਾ ਝੂਟਾ ਜਿਹਾ ਹੀ ਮਾਰਦੀ ਦੀ। ਚਲੋ ਜਾਂ ਭੇਜੀ ਦੀ ਉੱਥੇ ਉਹ ਬਾਅਦ ਤੁਹਾਨੂੰ ਪਤਾ ਹੀ ਆ ਨਾ ਕੰਪਨੀ ਦੇ ਵਿੱਚ ਵੀ ਫਿਰ ਬਹੁਤਾ ਉਹਨਾਂ ਨੇ ਵੀ ਜ਼ੋਰ ਜਿਹਾ ਨਹੀਂ ਮਾਰਿਆ ਵਾ, ਕਲਾ ਸਿੱਧੀ ਜਿਹੀ ਕਰਕੇ ਦੇਤੀ। ਹੁਣ ਤਾਂ ਆਪੇ ਲਾਵਾਂਗੇ ਜੁਗਾੜ ਕੋਈ ਜੇ ਲਾਵਾਂਗੇ, ਨਹੀਂ ਤਾਂ ਬਾਈ ਵੱਢਾਂਗੇ ਰਾੜਾਂ ਰੂੜਾਂ ਇਹਦੀਆਂ, ਫਿਰ ਆਪਣੇ ਦਿਮਾਗ ਗੱਲ ਪਾਵਾਂਗੇ ਸਿੱਧੀਆਂ ਕੱਢ ਕੇ ਸਾਰਾ ਸਮਾਨ ਆ ਨਾ, ਸਿੱਧੀਆਂ ਡਾਇਰੈਕਟ ਪਾ ਕੇ ਫਿਰ ਦਿਖਾਵਾਂਗੇ। ਚਲੋ ਕਿੱਥੇ ਬੰਨੀ ਆ ਹੁਣ ਇਹ?
ਹਜੇ ਤਾਂ ਬੰਨਣ ਆ।
ਇਹ ਇੱਥੇ ਟੋਪੀ ਪਾ ਲਾ ਸਤਾਰਾਂ ਦੀ ਉਰੇ।
ਇੱਥੇ ਉੱਪਰ ਸਤਾਰਾਂ ਸੀ।
ਹਾਂ, ਕਲੱਚ ਪਲੇਟ ਤਾਂ ਕਰਕੇ ਹਨਾ ਫਿੱਟ ਲੈ ਗਿਆ ਬਾਈ ਆਪਣਾ ਜਿਹੜਾ ਮਰੀਜ਼ ਚਲਾਉਂਦਾ ਵਧੀਆ। ਇੱਕ ਥੋੜਾ ਜਿਹਾ ਨਾ ਰਾੜਾਂ ਛੋਟੀਆਂ ਕੰਪਨੀ ਦੇ ਕਹੀ ਛੋਟੀਆਂ ਰਾੜਾਂ ਕਰਕੇ ਨਾ ਥੋੜੀ ਦਿੱਕਤ ਆਉਂਦੀ ਸੀ ਜਿਹੜੀ ਦੂਈ ਵਾਰ ਕਲੱਚ ਪਲੇਟ ਖੁੱਲੀ ਆ, ਤੇ ਇੱਕ ਥੋੜੀ ਗਰਮ ਹੋ ਜਾਂਦੀ ਸੀ, ਉਹਦੇ ਕਰਕੇ ਹੁਣ ਕਰਕੇ ਸਪਰਿੰਗਾਂ ਜਿਹੜੇ ਨਾ ਇਕੱਠੇ ਹੀ ਕਰੇ ਹੋਏ ਤਾਂ ਉਹੀ ਇਕੱਠੇ ਹੀ ਰਹਿ ਗਏ। ਫਿਰ ਨਵਾਂ ਸੈੱਟ ਪਾ ਕੇ ਹੁਣ ਮਾਰਦੀ ਆ ਛਾਲਾਂ, ਬਾਕੀ ਤੁਹਾਨੂੰ ਦਿਖਾਵਾਂਗੇ ਚੱਲਦੀ। ਅੱਜ ਪਹੁੰਚੇ ਆ ਰੂਪੇ ਵਾਲਾ, ਇੱਧਰ ਬਾਈ ਸਾਡਾ ਤਾਰੀ ਇਹ ਤੇ ਬਾਪੂ ਦਾ ਕੀ ਨਾਮ ਚਾ- ਚਾਚੇ ਦਾ?
ਹਰਦੇਵ ਸਿੰਘ।
ਹਰਦੇਵ ਸਿੰਘ ਬਾਈ ਰੂਪੇ ਵਾਲਾ ਅੱਡੇ ਤੇ ਇਹਨਾਂ ਦਾ ਮੱਕੀ ਵੱਢਣ ਆਏ ਤੇ ਅੱਜ ਦਸ਼ਮੇਸ਼ ਗੱਲ ਉੱਥੇ ਤਾਂ ਬਾਈ ਵੀਡੀਓ ਬਣੀ ਨਹੀਂ, ਭੱਜ ਨੱਠ ਜੀ ਰਹੀ ਥੋੜੀ ਜਿਹੀ।
ਹਾਂਜੀ।
ਹੋਰ ਤਾਰੀ ਬਾਈ?
ਬਸ ਠੀਕ ਆ ਭਾਜੀ, ਕਿਰਪਾ।
ਹਾਂ, ਨਾ ਤਾਂ ਨਹੀਂ ਨਹੀਂ ਉਹ ਕਾਹ ਤੇ ਆਪਾਂ ਕਹਿੰਦੇ ਤੁਹਾਡੇ ਪਿਆਰ ਆਇਆ ਤੁਹਾਡੇ ਨਾਲ ਤਾਂ ਆਪਾਂ
ਮਿਲਦੇ ਗਿਲਦੇ ਰਿਹਾ ਕਰੋ, ਤੁਹਾਡੇ ਸਿਰ ਤੇ ਆਪਣੀ ਫਸਲ ਹੁੰਦੀ ਹਰੇਕ ਸਾਲ। ਹਾਂਜੀ, ਹੋਰ।
ਆ ਵੱਢ ਨਹੀਂ ਸੀ ਹੋਣੀ ਫੋਰ ਬਾਏ ਫੋਰ ਨਾ ਹੁੰਦੇ ਨਾ ਤਾਂ ਇਹਦੇ ਤੁਹਾਡੇ ਹੀ ਕਮਾ ਲਿਆ ਨੇ ਤੇ ਗੱਲਾਂ ਥਾਂ ਬਹੁਤ ਸੀ ਹਾਂਜੀ।
ਹੈਂ? ਹਾਂ, ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਲਾ ਤਾ ਝੋਨਾ?
ਤੇ ਬਾਕੀ ਹਾਂਜੀ ਭਾਜੀ ਲਾਈ ਜਾਂਦੇ ਆ, ਬਾਕੀ ਤੁਸੀਂ ਗੇੜਾ ਗੂੜਾ ਮਾਰਦੇ ਰਿਹਾ ਕਰੋ ਆਪਣਾ।
ਹਾਂ, ਨਹੀਂ ਗੇੜਾ ਤਾਂ ਆਪਾਂ ਆਉਂਦੇ ਰਹੇ ਨਾ, ਤੂੰ ਮਿਲਦਾ ਹੀ ਨਹੀਂ ਹੈਗਾ ਭਾਈ।
ਹਾਂਜੀ।
ਤੂੰ ਹੁਣ ਅੰਦਰ ਏਸੀ 'ਚ ਤੈਨੂੰ ਠਾਲਣਾ ਪੈਂਦਾ।
ਨਹੀਂ ਨਹੀਂ।
ਹੋਰ ਠੀਕ ਆ?
ਹਾਂਜੀ ਹੁਣ ਠੀਕ ਆ, ਦਵਾਈ ਦਵੂਈ ਸਭ ਇਹ ਅੱਗੇ ਨੂੰ ਫਰਕ ਆ ਭਾਜੀ।
ਠੀਕ ਆ ਸਿਹਤ?
ਉਹ ਰੋਟੀ ਖਾਣ ਲੱਗ ਗਿਆ, ਦਵਾਈ ਹੌਲੀ ਹੌਲੀ ਛੱਡਾਂਗੇ, ਹਜੇ ਮਹੀਨਾ ਕੁ ਖਾਣਾ ਪੈਣਾ।
ਹਾਂ, ਆਹੋ, ਕੋਈ ਨਹੀਂ, ਕੋਈ ਤੇ ਡਾਕਟਰ ਮਹੀਨੇ ਦੀ ਕਹਿੰਦਾ, ਡੇਢ ਮਹੀਨੇ ਦੀ ਖਾ ਲਈ।
ਹਾਂਜੀ, ਡੇਢ ਦੀ ਖਾਵਾਂਗੇ।
ਮੱਕੀ ਵਧੀਆ ਨਿਕਲੀ ਵੇ?
ਮੱਕੀ ਹਾਂਜੀ, ਉਹ ਚ ਸੀਗਾ ਥੋੜਾ ਜਿੱਦਾਂ ਝਾੜ ਤਾਂ ਠੀਕ ਆ, ਮੱਕੀ ਗਿੱਲੇ ਦਾ ਕਰਕੇ ਸੀਗਾ।
ਹੂੰ, ਉਹ ਹੈਗਾ ਮਾੜਾ ਮੋਟਾ, ਤੈਨੂੰ ਪਤਾ ਜੇ ਜੇ ਜਦ ਨਾ ਥੱਲੇ ਉਤਾਰੀ ਬਈ ਗਿੱਲਾ ਆ ਜਾਂਦਾ ਨਾ, ਫਿਰ ਸਾਰੇ ਪਾਸੇ ਨੂੰ ਮਸ਼ੀਨ ਵੀ ਨੁਕਸਾਨ ਹੀ ਹੁੰਦਾ ਵਾ, ਨੁਕਸਾਨ ਹੈ ਮਸ਼ੀਨ ਦਾ ਵੀ ਨੁਕਸਾਨ ਆ, ਜ਼ਿਮੀਦਾਰ ਦਾ ਵੀ ਨੁਕਸਾਨ ਆ, ਹਨਾ।
ਹਾਂਜੀ, ਫੋਰ ਬਾਏ ਫੋਰ ਤੋਂ ਬਿਨਾਂ ਕੰਮ ਚੱਲਣਾ ਨਹੀਂ ਹੈ ਭਾਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਜ਼ਿਮੀਂਦਾਰ ਆ, ਸਹੀ ਗੱਲ ਹੈ। ਤੇ ਫੋਰ ਬਾਏ ਫੋਰ ਤੋਂ ਬਿਨਾਂ ਕੰਮ ਨਹੀਂ ਸੀ ਹੋਣਾ।
ਹੋਰ ਬਾਈ ਗਾਹਾਂ ਗਾਹਾਂ ਕਰੇ ਜੇ ਫੋਰ ਬਾਈ ਫੋਰ ਦਾ ਆ ਜਾਣਾ।
ਕਰੇ ਹਾਂਜੀ, ਬਾਕੀ ਵਧਾਈਆਂ ਏਸੀ ਵਾਲੀ ਆ ਗਈ ਆਪਣੇ ਹੁਣ ਤੁਹਾਡੇ ਕੋਲ, ਹੁਣ ਤੇ ਗਰਮੀ ਦੀ ਵੀ ਪਰਵਾਹ ਨਹੀਂ ਲੱਗਿਆ ਕਰਨੀ ਕੋਈ।
ਹਾਂ, ਏਸੀ ਵਾਲੀ ਚੱਲਦੀ ਹੁਣ ਤਾਂ। ਤੂੰ ਬੈਠੇ ਨੇ ਤੈਨੂੰ ਲੱਤੇ ਨੇ ਯਾਰ ਕਿ ਨਹੀਂ?
ਹੁਣ ਤਾਂ ਸਹੀ ਗੱਲ ਆ, ਹੁਣ ਤਾਂ ਸਟਾਰ ਬੰਦਾ ਲੱਗਦਾ ਵੀ ਸਟਾਰ ਹੀ ਕੋਈ ਬੈਠਾ, ਸਲਮਾਨ ਖਾਨ ਨੂੰ ਮਾਤ ਪਾਉਂਦੀ ਆ ਮਸ਼ੀਨ, ਵੀ ਜਿੱਦਾਂ ਇੰਡਸਟਰੀ ਦਾ ਇੰਡਸਟਰੀ ਦੇ ਕਿੰਗ ਬਣ ਹੌਲੀ ਹੌਲੀ ਹੁੰਦਾ ਨਾ ਸਟਾਰ।
ਇਹ ਸਟਾਰ ਸਟੂਰ ਕਾਹਦੇ ਆ ਭਰਾਵਾ। ਹੂੰ, ਨਹੀਂ ਨਹੀਂ, ਸਟਾਰ ਕਾਹਦੇ ਤੇਰੇ ਵਰਗੇ ਹੀ ਆ ਸਾਰੇ।
ਨਹੀਂ ਨਹੀਂ, ਸਹੀ ਹੈ ਜੀ।
ਕੁੱਤੇ ਬਹੁਤ ਬੰਨੇ, ਇੱਕ ਆਹ ਬੰਨਿਆ, ਇੱਕ ਉਹ ਬੰਨਿਆ।
ਤੇ ਹਾਂਜੀ, ਸ਼ੌਂਕ ਹੈ ਆਪਾਂ ਨੂੰ ਭਾਜੀ ਸ਼ੁਰੂ ਤੋਂ ਹੀ।
ਅੱਛਾ, ਹਾਂ,
ਇਹ ਗਿਫਟ ਮਿਲਿਆ ਸੀ ਉਹ ਆਪ ਆਪ ਵਾਲੇ ਨੇ ਕਹਾ ਇੱਕ ਉਹ।
ਸ਼ੌਂਕ ਦਾ ਹੀ ਮੁੱਲ ਆ।
ਹਾਂਜੀ, ਤੇ ਜਰਮਨ ਸ਼ੈਫਰਡ ਹੈ, ਵਫਾਦਾਰ ਪੂਰੇ ਵਧੀਆ।
ਹੂੰ ਹੂੰ ਹੂੰ।
ਉਧਰ ਦੋ ਗੱਭੇ।
ਬਾਕੀ ਫਲ ਫਰੂਟ ਦੇਖ ਲੈ ਬਾਈ, ਚਾਚੇ ਨੇ ਐਨ ਹਰ ਤਰ੍ਹਾਂ ਦਾ ਬੂਟਾ ਹਨਾ, ਅੰਬ, ਜਾਮਣ, ਮੈਂ ਕਹਿੰਦਾ ਵੀ ਕਸਰ ਕੱਢੀ ਪਈ ਆ ਪੂਰੀ।
ਹਾਂਜੀ ਹਾਂਜੀ। ਹਾਂ, ਛੋਟੇ ਛੋਟੇ ਨੂੰ ਲੱਗਣ ਲੱਗ ਜਾਂਦੇ ਦੇਖ ਲਓ।
ਹਾਂ, ਦੇਖ ਲੈ ਛੋਟੇ ਜਿਹੇ ਨੂੰ ਅੰਬ ਲੱਗੇ ਹੋਏ ਆ, ਦੇਖ ਲੈ ਕਿੱਡਾ ਕੁ ਬੂਟਾ ਦੱਸ ਭਲਾ ਇਹ, ਇੰਨਾ ਵਜਨ ਦਾ ਬੂਟੇ 'ਚ ਨਹੀਂ ਆਉਣਾ ਸਾਰੀ।
ਆਹ ਦੇਖ ਲਓ, ਆਹ ਦੇਖ ਲਓ। ਸਹੀ ਗੱਲ ਹੈ, ਆਹ ਦੇਖ ਲਓ, ਆਹ ਦੇਖੋ ਸਾਲ ਇੱਕ ਦਾ ਬੂਟਾ ਦੇਖੋ ਇਹਨੂੰ ਅੰਬ।
ਹੈਂ, ਇਹ ਪੱਤੇ ਕਹੇ ਜਿਹੇ ਆ,
ਆਹ ਦੇਖੋ
ਨਾਲੇ ਵੈਰਾਈਟੀ ਦੇਖ ਅੰਬ ਦੀ ਤੂੰ, ਲੈ ਲਾਲ ਅੰਬ ਆ,
ਹਾਂ
ਹਜੇ ਪੱਕਾ ਨਹੀਂ ਹੈ ਨਾ?
ਹਾਂਜੀ, ਮਿੱਠਾ ਪੂਰਾ ਨਿਕਲੂ। ਹਾਂ, ਪੱਕੇ ਤੋਂ ਜੇ ਦਿਖਾ ਪੱਕੇ ਨਹੀਂ, ਤੁਹਾਨੂੰ ਦਿਖਾਵਾਂਗੇ ਕਿਤੇ ਸਵਾਦ ਦਿਖਾਵਾਂਗੇ ਤੁਹਾਨੂੰ, ਭਾਵੇਂ ਦੇ ਕੇ ਆਉਣੇ ਪੈਣ ਉੱਥੇ।
ਨਹੀਂ, ਪੱਕੇ ਨਹੀਂ ਹਜੇ ਸਾਰੀ, ਹਜੇ ਕੱਚੇ ਆ ਪਰ ਅੰਬ ਲਾਲ ਆ।
ਆਹ ਦੇਖੋ ਭਾਈ, ਆਹ ਖਾਂਦੇ ਇਹ ਸੰਤਰਾ ਜੀ, ਸੰਤਰਾ
ਹਾਂ, ਜ਼ਰੂਰੀ ਜ਼ਰੂਰੀ ਆ। ਦੇਖੋ ਅਨਾਰ, ਨਿੰਬੂ, ਪੂਰੀ ਬਾਗਬਾਨੀ ਚਾਚੇ ਨੇ ਐਨ ਪੂਰੀ ਹੈਂ ਹਲਦੀ ਲਾਈ ਹੈ ਵਿੱਚੇ
ਕੁਆਂ ਕੁਆਂਟਲਾਂ ਜੀ ਲੈਂਦੇ ਨੇ ਨਿੰਬੂ, ਆ ਦੇਖ ਲਓ ਕੁਆਂਟਲ।
ਨਿੰਬੂ।
ਹਾਂਜੀ, ਪੂਰਾ ਕੁਆਂਟਲ
ਹੂੰ, ਕੰਮੇ ਕੁਆਂਟਲ ਵਾਲਾ ਬਾਈ ਦੇਖ ਭਰਿਆ ਤਾਂ ਪਿਆ ਬੂਟਾ।
ਦੇਖੋ। ਹਾਂਜੀ, ਔਰ ਹਰੇਕ ਤਰ੍ਹਾਂ ਦੇ ਬੂਟੇ ਲਾਏ ਪਏ ਹੁਣ ਉਹਨਾਂ ਬਈ ਅੱਧ ਕੁ 'ਚ ਹੈਗਾ ਰਹਿ ਗਿਆ ਅੰਬ।
ਹੋਰ ਸੁਣਾ ਤਾਰੀ ਬਾਈ, ਲਾ ਤਾ ਝੋਨਾ ਝੋਨਾ ਕਿ ਨਹੀਂ? ਉਧਰ ਅੱਜ ਵੱਢ ਕੇ ਚੱਲੇ ਨੇ ਤਿੰਨ ਕੁ ਕਿੱਲੇ ਉਹ ਪੈਟਰੋਲ ਪੰਪ ਦੇ ਸਾਹਮਣੇ ਦੇ, ਅੱਜ ਵਿਹਲੇ ਕਰਦੇ ਸਾਰੀ ਨਹੀਂ, ਹੁਣ ਬੱਟਾਂ ਬੱਟਾਂ ਚੇਪ ਕੇ ਝੋਨਾ ਲਾ ਦੋ।
ਹਾਂਜੀ ਹਾਂਜੀ, ਹੁਣ ਆਹੀ ਬੰਦੇ ਹੋਰ ਹੁਣ ਖਿੱਚੀ ਜਾਂਦੇ ਬਾਈ।
ਹੈਂ
ਆਹ ਕਰਤਾ ਕੱਦ ਸ਼ੁਰੂ, ਆਹ ਬਾਕੀ ਜਿਹੜਾ ਰਹਿ ਗਿਆ ਇਹ ਵੱਢ ਕੇ
ਹੈਂ, ਤਾਰੀ ਦੀ ਕਹਿਣਾ ਗੈਂ, ਤਾਰੀ ਕੋਲ ਨਾ ਗੈਂ ਇੱਕ ਤੇ ਦੇਖੀ ਕਿੱਥੇ ਆ ਇਹਦੀ ਗੈਂ?
ਹਾਂਜੀ
ਤੀਜੇ ਕਿੰਨੇ ਨੰਬਰ ਤੇ ਆਈ ਆ?
ਤੀਸਰੇ ਨੰਬਰ ਤੇ ਬਾਈ ਜ਼ਿਲ੍ਹੇ ਜ਼ਿਲ੍ਹੇ ਚੋਂ ਜਹਾਂ ਨਸਲ ਨਹੀਂ, ਨਸਲ ਦੇ ਵਿੱਚੋਂ ਉਦੋਂ ਸੂਈ ਵੀ ਨਹੀਂ ਸੀ, ਬੈੜ ਹੀ ਸੀ, ਯਾਨੀ ਕਿ ਤਿੰਨ ਕੁ ਸਾਲ ਉਮਰ 'ਚ ਨਸਲ ਜਿੱਦਾਂ ਦੇਖਦੇ ਵੀ ਨਸਲ ਡਾਕਟਰਾਂ ਨੇ ਦੇਖਿਆ ਨਸਲ ਇਹਦੀ ਤੀਜੇ ਨੰਬਰ ਤੇ ਆਈ ਉਦੋਂ ਨਕੋਦਰ ਮੇਲੇ 'ਚ ਜ਼ਿਲ੍ਹੇ ਜ਼ਿਲ੍ਹੇ ਲੈਵਲ ਦੇ ਲੈਵਲ ਤੇ ਵੀ ਨਾਮ ਮਿਲਿਆ ਸੀ ਸਾਨੂੰ।
ਤੀਜੇ ਨੰਬਰ ਤੇ ਆਈ ਆ। ਕਿ ਕਿਵੇਂ ਮਤਲਬ ਨਸਲ ਦੇ ਵਿੱਚ ਨਾ ਬਾਈ, ਦੁੱਧ ਚਵਾਈ ਦੇ ਮੁਕਾਬਲੇ 'ਚ? ਅੱਛਾ ਅੱਛਾ, ਫਿਰ ਨਾਮ ਮਿਲਿਆ ਹੋਣਾ।
ਫੋਟੋ ਵੀ ਤੁਹਾਨੂੰ ਦਿਖਾ ਦਾਂਗੇ ਸਪੈਸ਼ਲ।
ਠੀਕ ਆ।
ਨਾਮ ਮਿਲਿਆ ਤੇ ਉਹਦੇ ਵਿੱਚ ਵੀ ਤੀਸਰੇ ਨੰਬਰ ਤੀਸਰੇ ਨੰਬਰ ਨੌ ਤੇ ਹਾਸਲ।
ਕਿਹੜੀ ਨਸਲ ਦੀ ਆ?
ਸਾਹੀਵਾਲ ਆ ਬਾਈ, ਸਾਹੀਵਾਲ।
ਸਾਹੀਵਾਲ।
ਹਾਂਜੀ, ਇਹਦਾ ਦੁੱਧ ਜਿਹੜਾ ਵੀ ਜਾਣੀ ਕਿ ਬਿਮਾਰੀ ਤੋਂ ਰਹਿਤ ਤੋਂ ਹਰੇਕ ਚੀਜ਼ ਦਾ ਸਿਹਤ ਵਾਸਤੇ ਵਧੀਆ ਮੰਨਿਆ ਜਾਂਦਾ, ਤਾਂ ਇਹਨੂੰ ਨਸਲ ਨੂੰ ਇਹਨੂੰ ਨਾਮ ਦਿੱਤਾ ਉਹਨਾਂ ਨੇ ਸਾਹੀਵਾਲ।
ਠੀਕ ਆ, ਠੀਕ। ਹੂੰ ਅੱਛਾ ਵੀ
ਪੂਰੀ ਗਰਮੀ ਵੀ ਝੱਲਦੀ ਆ, ਸਿਆਲ ਠੰਡ ਵੀ ਝੱਲਦੀ ਆ, ਕਾਮਯਾਬ ਆ ਜਾਣੀ ਕਿ ਪੂਰੀ।
ਹਾਂ ਹਾਂ ਬਾਕੀ
ਵੀ ਉਵੇਂ ਨਹੀਂ ਹੈਗਾ ਵੀ ਮਾੜੀ ਜਿਹੀ ਧੁੱਪ ਲੱਗੀ ਗਾਂ ਡਿੱਗ ਗਈ।
ਕਈ ਨਸਲਾਂ ਆਈਆਂ, ਗਰਮੀ ਵੀ ਜ਼ਿਆਦਾ, ਠੰਡ ਵੀ ਜ਼ਿਆਦਾ, ਹਨਾ।
ਹਾਂਜੀ, ਠੰਡ ਉਹ ਤੀਸਰੇ ਨੰਬਰ ਤੇ ਆਪਣੇ ਏਰੀਏ 'ਚੋਂ, ਸਾਰੇ ਪਿੰਡਾਂ 'ਚੋਂ। ਉਦਣ ਬੜੀ ਖੁਸ਼ੀ ਹੋਈ ਮਨ ਨੂੰ ਵੀ ਚੱਲ ਕੁਛ ਨਾ ਕੁਛ ਮਿਹਨਤ ਨੇ ਰੰਗ ਭਾਗ ਲਾਇਆ, ਹਨਾ ਜੀ।
ਉਹ ਮਿਹਨਤ ਕਰੂੰਗਾ ਵੀਰੇ, ਰੰਗ ਤਾਂ ਲੈ ਕੇ ਆਊਗੀ। ਆ ਤੇਰੇ ਸਾਹਮਣੇ ਕਿੰਨੀ ਮਿਹਨਤ ਕਰਦੇ ਹੈਂ, ਝੋਨਾ ਵੱਢਦੇ, ਕਣਕ, ਮੈਂ ਕਹਿੰਦਾ ਛੇ ਛੇ ਸੱਤ ਸੱਤ ਮਹੀਨੇ ਘਰੇ ਤੇ ਜਾਂਦੇ ਹੁੰਦੇ ਆ।
ਸਹੀ ਗੱਲ ਹੈ। ਆਹ ਝੋਨਾ, ਹਾਂਜੀ, ਸਹੀ ਗੱਲ,
ਮਾਲਕ ਨੇ ਲਾਈ ਆ ਮਿਹਨਤ, ਰੰਗ ਲਾਇਆ ਕਿ ਨਹੀਂ ਲਿਆ?
ਸਹੀ ਗੱਲ, ਸਹੀ ਗੱਲ ਹੈ ਜੀ।
ਫਿਰਦੀ ਆ ਦਸ਼ਮੇਸ਼ ਭੱਜੀ ਰੋਡਾਂ ਤੇ।
ਸਾਰੀਆਂ ਜਵਾਬ ਦੇ ਜਾਂਦੀਆਂ, ਆਹੀ ਇਹੀ ਕੰਮ ਕਰੂ ਫਿਰ ਏਸੀ ਆ ਫੋਰ ਬਾਈ ਫੋਰ ਏਸੀ ਵਾਲਾ ਇਹ ਨੇ।
ਹਾਂ ਚੱਲ ਠੀਕ ਆ ਤਾਰੀ, ਫਿਰ ਮਿਲਾਂਗੇ।
ਠੀਕ ਆ ਜੀ। ਆਹ ਆਪਣਾ ਹੈਗਾ ਜੀ ਜਰਮਨ ਸ਼ੈਫਰਡ,
ਜਰਮਨ ਸ਼ੈਫਰਡ ਦਿਖਾ ਰਹੇ ਭਾਈ ਤਾਰੀ ਦਾ ਜਰਮਨ ਸ਼ੈਫਰਡ ਵੀ।
ਜਰਮਨ ਸ਼ੈਫਰਡ ਹੈ ਜੀ। ਇਹ ਵਫਾਦਾਰ ਪੂਰਾ।
ਉਹ ਕੁੱਤਾ ਤਾਂ ਬਾਈ ਕੋਈ ਵੀ ਹੈ, ਚਾਹੇ ਲੰਡਰ ਆ, ਕੁੱਤੇ ਵਰਗਾ ਵਫਾਦਾਰ ਤਾਂ ਕੋਈ ਬੰਦਾ ਬਹੁਤ ਸੱਚੋ ਜਾਨਵਰ ਕੋਈ ਹੈ ਹੀ ਨਹੀਂ।
ਜੈ ਹੀ ਨਹੀਂ ਉਹ ਕੋਲ ਖੜੇ ਕੁਛ ਨਹੀਂ ਕਹੂ, ਉਦਾਂ ਪਊਗਾ ਮਤਲਬ।
ਹੂੰ ਤੂੰ ਪੈਣਾ ਯਾਰ ਇਹਨੇ ਰਾਤ ਰੂਤ ਨੂੰ, ਮੈਂ ਬਾਹਰ ਰਹਿੰਦੇ, ਡੇਰੇ 'ਚ ਰਹਿਣਾ, ਕੁੱਤੇ ਦਾ ਜ਼ਰੂਰੀ ਹੈ ਨਾ। ਚੱਲੀਏ ਫਿਰ, ਦੇਖੀਏ ਹੁਣ ਏਰੀਆ ਇੱਧਰ ਨੂੰ ਤਾਂ ਬਾਈ ਹੋ ਗਿਆ ਏਰੀਆ ਵਿਹਲਾ ਸਾਰਾ ਹੀ, ਕਿਤੇ ਟਾਮਾ ਟਾਮਾ ਜਾਂ ਕਿਤੇ ਕਿੱਲਾ, ਕਿਤੇ ਦੋ ਕਿੱਲੇ ਐਂ ਦੇਖਦੇ ਆ ਖੜੇ। ਹੁਣ ਇੱਧਰ ਨੂੰ ਮਾਰ ਕੇ ਆਉਣਾ ਨਿਗਾਹ, ਜੇ ਕੋਈ ਮੇਰਾ ਵੀਰ ਹੋਇਆ ਹਨਾ ਕਿਸੇ ਏਰੀਏ 'ਚ ਕੰਮ ਤਾਂ ਮੇਰੇ ਨਾਲ ਕਨੈਕਟ ਕਰਿਓ, ਨੰਬਰ ਤੁਹਾਨੂੰ ਪਤਾ ਹੀ ਹੈ ਨਾ, ਜਿਹੜੇ ਮੇਰੇ ਵੀਰ ਵੀਡੀਓ ਵੂਡੀਓ ਦੇਖਦੇ ਆ। ਚੱਲੀਏ ਫਿਰ, ਚਲੋ ਚੱਲਦੇ ਆ ਫਿਰ। ਲਓ ਜੀ ਬਾਈ, ਰੂਪੇ ਵਾਲ ਤੋਂ ਮਸ਼ੀਨ ਜਾਂਦੀ ਤੀ ਸ਼ਾਹਕੋਟ ਨੂੰ, ਪਿੰਡ ਬਾਹਮਣੀਆਂ ਨੂੰ ਚੱਲੇ ਤੇ ਲੈ ਕੇ ਬਾਈ ਪਤਾ ਨਹੀਂ ਤਾਂ ਚਲੋ ਕਿਸਮਤ ਦੇ ਜਿਹੜਾ ਵਿੱਚ ਲਿਖਿਆ ਹੋਇਆ ਨਾ ਉਹ ਤਾਂ ਹੋ ਗਿਆ ਹੀ ਖੜਨਾ। ਬੜੇ ਟਾਇਰ ਦਾ ਹਨਾ ਸ਼ੱਕ ਪੈਂਦਾ ਤਾ ਵੀ ਟਾਇਰ ਜਿਹੜਾ ਹਨਾ ਦਿੱਕਤ ਦਊਗਾ, ਪਰ ਅੱਜ ਉਹ ਦਿਨ ਆਏ ਗਿਆ ਵੀ ਟਾਇਰ ਫਟ ਗਿਆ ਬੜਾ। ਇਹਦੇ ਹਨਾ ਅੰਦਰ ਚਲਾ ਤਾਂ ਹੁਣ ਸਟੱਪਣੀ ਲਾ ਲਈ ਲੈ ਕੇ ਆਪਣੇ ਮੁੰਡਾ ਹਰਿਆਣੇ ਦਾ ਉਰੇ, ਉਹਦੇ ਲੈ ਕੇ ਸਟੱਪਣੀ ਲਾ ਲਈ ਦੀ। ਟਾਇਰ ਦਾ ਪਟਾਕਾ ਹੀ ਪਿਆ ਰੋਡ ਤੇ ਆਉਂਦੇ ਆਉਂਦੇ ਤਾਂ। ਮੈਂ ਤਾਂ ਹੈ ਨਹੀਂ ਤਾਂ ਕੋਲ, ਬਾਕੀ ਮੌਲੀ ਉਹਨਾਂ ਨੇ ਫੋਨ ਹੀ ਕਰਿਆ। ਬਾਕੀ ਤੁਹਾਨੂੰ ਟਾਇਰ ਵੀ ਦਿਖਾਉਣਾ, ਰੋਡ ਤੇ ਹੀ ਖੜੇ ਤੇ। ਮੌਲੀ ਜਦੇ ਰੋਕ ਲਈ ਸੀ ਫੇਰ ਓਏ,
ਹੌਲੀ ਆ ਰਹੀ ਜਮੀ, ਮੈਂ ਤਾਂ ਹੌਲੀ ਸੀਗੇ ਜਮੀ।
ਹੈਂ ਟੇਢੀ ਹੋ ਗਈ ਹੋਣੀ ਕਿਸੇ ਸਾਈਡ ਨੂੰ। ਹੈ
ਹਾਂ, ਟੇਢੀ ਵਾ, ਹਵਾ ਜਾਂ ਨਿਕਲਣ ਲੱਗ ਗਈ, ਹਵਾ ਨਿਕਲੀ ਇੱਕੋ ਲਖਤ।
ਪਟਾਕਾ ਪਿਆ ਤਾਂ। ਅੱਛਾ, ਸੀ ਦੇ ਕੇ ਕਰਨ ਲੱਗ ਗਿਆ ਹੁਣ।
ਹਾਂ ਵੀ ਮੈਂ ਹੌਲੀ, ਮੈਂ ਭਜਾਈ ਨਹੀਂ ਹੋਈ ਸੀਗੀ, ਮੈਂ ਆਉਂਦੀ ਹੌਲੀ ਸੀਗਾ ਜਮੀ।
ਹੂੰ ਹੂੰ
ਉਹ ਪਹਿਲਾਂ ਬਾਜ਼ਾਰ ਚ ਕਹਿੰਦੇ ਬਾਈ ਕਹਿੰਦਾ ਹਵਾ ਘੱਟ ਆ, ਬਾਈ ਹਵਾ ਘੱਟ ਆ ਇਹਦੇ ਰੱਖੀ ਹੋਈ ਇਹ ਚ, ਮੈਂ ਟਾਇਰ ਖਰਾਬ ਆ ਜੀ।
ਹਾਂ ਹਾਂ ਦਿਖਾਈ ਕਿੱਥੇ ਤੇ ਪਟਿਆ?
ਉਹ ਦੇਖੋ ਪਰਲੇ ਪਾਸੇ ਆਹ ਖੜਾ ਇੱਕ ਹੋਰ ਇਹਦੇ।
ਆਹ ਪਟਿਆ ਬਾਈ, ਪਟਾਕਾ ਹੀ ਪੈ ਗਿਆ ਹੈ। ਇਹ ਟਾਇਰ ਪਤਾ ਨਹੀਂ ਕੀ ਚੱਕਰ ਆ, ਪਹਿਲਾਂ ਹਵਾ ਘੱਟੇ ਚੱਲਿਆ ਹੋਇਆ, ਉਹਦੇ ਬਾਅਦ ਬਾਈ ਫਿਰ ਆਹ ਲਿਆਂਦੇ ਆ ਟਾਇਰ ਹੁਣ। ਬਾਕੀ ਤੁਸੀਂ ਦੱਸਿਓ, ਟਾਇਰ ਹੈਗੇ ਆ ਸੀਐਟ ਕੰਪਨੀ ਦੇ। ਇਹ ਸੀਐਟ ਕਿੱਥੇ ਗਿਆ ਲਿਖਿਆ ਹੋਇਆ? ਆਹ ਲਿਖਿਆ ਹੋਇਆ ਸੀਐਟ, ਟਾਇਰ ਦੀ ਗੁੱਡੀ ਚੈੱਕ ਕਰ ਲਓ ਵੀ ਤੁਹਾਨੂੰ ਟਾਇਰ ਕਿੰਨੇ ਪੈਸੇ ਲੱਗਦਾ, ਤੁਸੀਂ ਦੱਸਿਓ ਹੁਣ ਕਮੈਂਟਾਂ ਦੇ ਵਿੱਚ। ਮੌਲੀ ਠੀਕ ਆ ਟਾਇਰ?
ਟਾਇਰ ਬਹੁਤ ਵਧੀਆ ਨੇ, ਬਹੁਤ ਵਧੀਆ।
ਹੈਂ, ਵਧੀਆ ਮਿਲ ਗਏ ਨਾ। ਪਤਾ ਨਹੀਂ ਰੱਬ ਨੇ ਕੋਈ ਚੰਗਾ ਹੀ ਕਰਨਾ ਤੇ ਟਾਇਰ ਖੜਨੇ ਵਾਲੇ ਦੇ ਇਕੱਲੇ ਧਰਾ ਕੇ ਗਿਆ ਜੇ ਕੋਈ। ਰੇਡੀਅਲ ਪਵਾ ਲੇਗਾ ਬਾਈ ਕੋਈ, ਇਹ ਕਢਾ ਗਿਆ ਵੀ ਗਿੱਲੇ 'ਚ ਰੇਡੀਅਲ ਜ਼ੋਰ ਜਾਰੇ ਮਾਰਦੇ ਨਾ ਫੋਰ ਬਾਈ ਫੋਰ।
ਅੱਛਾ ਜੀ। ਹਾਂ ਜੀ,
ਬਾਕੀ ਰਿਮ ਲਿਆਂਦਾ ਨਾਲੇ, ਮੈਂ ਕਿਹਾ ਸਟੱਪਣੀ ਹੁਣੇ ਬਣਾਓ।
ਵਧੀਆ ਵਧੀਆ।
ਅੱਜ ਇੱਥੇ ਲੋੜ ਪਈ ਆ, ਪੰਜਾਬ ਆ ਸਰ ਗਿਆ ਹਨਾ, ਕੱਲ ਨੂੰ ਕਿਤੇ ਬਾਹਰ ਪੈ ਜਾਵੇ ਬੜਾ ਬਈ ਤੰਗ ਹੋਣਾ ਪੈਂਦਾ ਫੇ। ਬਾਕੀ ਜੋੜੀ ਉਹ ਲਿਆਂਦੀ ਅੱਜ, ਇੱਕ ਨਹੀਂ ਮੈਂ ਕਿਹਾ ਦੋਏ ਪਾਉਂਗੇ ਹੁਣ। ਆਹ ਟਾਇਰ ਲਿਆਂਦਾ ਨਾਲ, ਇਹ ਇੱਕ ਉੱਥੇ ਫਿੱਟ ਕਰਾ ਲਿਆਂਦਾ ਬਾਈ ਤੇ ਟੂਬ ਗੱਡੀ ਦੇ ਵਿੱਚ ਪਈ ਆ। ਇਹ ਰਮੌਲੀ ਆਪਾਂ ਸਟੱਪਣੀ ਰੱਖਣਾ ਹੈ, ਠੀਕ ਆ।
ਅੱਛਾ ਜੀ।
ਇਹ ਰਿਮ ਬਾਕੀ ਜੇ ਨਵੇਂ ਮਾਡਲ 'ਚ ਰਿਮ ਪਾਉਣੇ ਆ ਤਾਂ ਇੱਕ ਰਿਮ ਹੋਰ ਪਾ ਲਾਂਗੇ, ਦੇ ਦਾਂਗੇ ਕਬਾੜ ਕਬੂੜ 'ਚ ਦੂਆ ਪੁਰਾਣਾ। ਦੇਖ ਕੇ ਰਿਮ ਜੇ ਕੋਈ ਦੇਖਿਆ ਕੱਚ ਵਿੱਚ।
ਉਹ ਦੇਖ ਲਓ ਤੁਸੀਂ।
ਹਾਂ, ਬਾਕੀ ਟਾਇਰ ਬਾਈ ਦੱਸਿਓ ਬਾਪੂ ਕਿੱਦਾਂ ਵਧੀਆ ਮਿਲ ਗਏ ਓਏ?
ਹਾਂ ਜੀ, ਵਧੀਆ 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 ਮਿਲ ਗਿਆ।
ਹਾਂ ਵਧੀਆ ਟਾਇਰ ਬੜੇ ਵਧੀਆ ਬਾਈ ਮਿਲ ਗਏ।
ਹਾਂਜੀ।
ਬਾਕੀ ਟੂਪਾਂ ਆਪਾਂ ਨਵੀਆਂ ਪਾਤੀਆਂ। ਪਤਾ ਨਹੀਂ ਅੱਜ ਕਿਹਦਾ ਮੂੰਹ ਦੇਖ ਕੇ ਆ ਹਾਜ਼ਰੇ ਅੱਜ।
ਪਤਾ ਨੀ ਕਿਤੇ, ਤੁਹਾਨੂੰ ਪਤਾ ਹੀ ਆ, ਪਲੇਸ ਮਾ ਪਲੇਸ ਮਾੜਾ ਹੀ ਹੁੰਦਾ।
ਹੈਂ, ਸਹੀ ਗੱਲ ਆ। ਚੱਲ ਗੰਨਿਆ ਵੀ ਗੰਦ ਨਿਕਲ ਗਿਆ ਟਾਇਰਾਂ ਦਾ ਵੀ ਹਨਾ। ਜਿਵੇਂ ਤੂੰ ਕਹਿੰਦਾ ਮਸ਼ੀਨ ਬਾਈ ਔਖੀ ਖਾਲੀ ਹੁੰਦੀ ਆ, ਮਗਰ ਤੇ ਹੁਣ ਉਹ ਤੇਰੀ ਖਾਲੀ ਬੈੱਡ ਵੀ ਖਾਲੀ ਹੋਇਆ ਕਰੂਗਾ ਕਿ ਮੂਹਰੇ ਤੇ ਉੱਚੀ ਹੋ ਜਾਣਾ ਇਹਨੇ ਹੁਣ।
ਚੱਲ ਹੁਣ ਤੱਕ ਝੁਕ ਨਹੀਂ ਰਹੂਗਾ, ਹੁਣ ਤੱਕ ਝੁਕ ਨਹੀਂ ਰਹੂਗਾ ਰੋਡ ਤੇ।
ਹਾਂ, ਹੁਣ ਤਾਂ ਜਿੱਥੇ ਨੂੰ ਮਰਜ਼ੀ ਖਿੱਚਦੀ, ਪੂਰੇ ਪੂਰੇ ਟਾਇਰ ਖੜੇ ਆ। ਜਾਂ ਦੇਖ ਲਓ ਤੁਸੀਂ ਹਿਸਾਬ ਲਾ ਲਓ, ਦੋ ਪੋਟੇ ਪੂਰੇ, ਇੰਨੀ ਗੁੱਡੀ ਪੂਰੀ ਖੜੀ ਆ ਜੀ, ਆਹ ਲੈ ਪੂਰੀ ਖੜੀ ਹੈ। ਬਾਕੀ ਜਿਹੜਾ ਕੰਮ ਹੋਣਾ ਮੋਲੀ ਹੋ ਕੇ ਰਹਿਣਾ ਬਾਈ ਉਹ। ਇੰਨਾ ਸ਼ੁਕਰ ਕਰੋ ਵੀ ਹਨਾ ਖੜੇ ਪੰਜਾਬ 'ਚ ਇੱਕ ਟਿਕਾਣੇ ਤੇ ਕਹਿ ਦਈਏ ਰੋਡ ਤੇ, ਚਲੋ ਫਿਰ ਵੀ ਐਨ ਉੱਥੇ ਜਾ ਕੇ ਹੀ ਰੋਕੀ ਇਹਨੇ ਵੀ ਸਹੀ ਹੋਇਆ ਕੰਮ, ਜਿੱਥੇ ਮਤਲਬ ਸਰਵਿਸ ਰੋਡ ਆ ਨਾ ਢਾਬਾ ਢੂਬਾ ਨਹੀਂ, ਬੜੇ ਰੋਡ ਤੇ ਔਖਾ ਹੋ ਜਾਂਦਾ। ਉਹ ਦੇਖਿਆ ਸਾਜਰੇ ਉੱਠ ਕੇ ਅੱਜ ਤੁਸੀਂ ਪਹਿਲਾਂ ਏਸੀ ਵਾਲੀ ਦੀ ਕਲੱਚ ਪਲੇਟ ਪਾਈ ਹੈਂ, ਉਹ ਕਹਿੰ ਕਦੇ ਚੰਗੀ ਭਲੀ ਆਈ ਆ ਰਾਤ ਨੂੰ, ਉਹ ਸਵੇਰੇ ਤੋਰਨ ਲੱਗਿਆ ਮਸ਼ੀਨ ਇਹਨ ਤੁਰੀ
ਉਹ ਜਮੇ ਉਹ ਜਵਾਬ ਦੇਗੀ, ਜਮੇ ਜਵਾਬ ਦੇਗੀ ਉਹ ਤਾਂ।
ਹੈਂ, ਜਮਾਂ ਹੀ ਜਵਾਬ ਦੇ ਗਈ। ਉਹ ਪਾਈ ਪਹਿਲਾਂ ਉਹਨੂੰ ਤਿਆਰ ਕਰਿਆ, ਇਹ ਵੱਢ ਤੋਰੀ, ਇਹ ਵੱਢ ਕੇ ਆ ਕੇ ਹੁਣ ਇਹਦਾ ਟਾਇਰ ਦਾ ਪਟਾਕਾ ਪੈ ਗਿਆ। ਪਤਾ ਨਹੀਂ ਕਿਹਦਾ ਮੂੰਹ ਦੇਖ ਕੇ ਤੁਰਿਆ। ਹੁਣ ਰਹਿ ਗਈ ਟਰਾਲੇ ਦੀ। ਇਹ ਟਰਾਲੇ ਵਾਲੇ ਮੋਹਲੀ ਟਾਇਰ ਹੁਣ ਨਾ ਇਕੱਠੇ ਹੀ ਕੱਲ੍ਹ ਨੂੰ ਮੈਨੂੰ ਲੱਗਦਾ ਹੈ ਨਹੀਂ ਕੰਮ, ਠੰਡਾ ਹੀ ਆ ਹੁਣ।
ਅੱਛਾ ਜੀ।
ਟਰਾਲੇ ਵਾਲੇ ਟਾਇਰ ਦੋਹੇ ਮਸ਼ੀਨ ਨੂੰ ਲਾ ਲੈਣੇ, ਠੀਕ ਆ, ਖੋਲ ਕੇ ਹੋਰ ਪੁਰਾਣੇ ਇਹਨੂੰ ਲਾਣੇ ਤਾਂ ਹੁਣ ਖੜਨਾ ਹੀ ਇਹਨੇ ਕਿਹੜਾ ਚੱਲਣਾ ਹੈਗਾ ਨਹੀਂ, ਸਾਲ ਖੜਨਾ ਇਹਨੇ ਪੂਰਾ ਹੁਣ।
ਅੱਛਾ ਜੀ। ਉਹ ਦੂਏ ਇਹਨੂੰ ਲਾ ਦਾਂਗੇ ਪੁਰਾਣਾ। ਪਹਿਲਾਂ ਉਹਦੇ ਚਾਰੇ ਚੋਰੀਆਂ
ਹਾਂ ਦੇਖਦੇ ਆ ਬਾਕੀ ਐਮਪੀ ਉਂਪੀ ਚ ਦੇਖਦੇ ਆ ਵੀ ਜਿੱਥੇ ਲੋਟ ਆਇਆ ਜਾਂ ਐਮਪੀ ਚ ਦੇਖਦੇ ਆ, ਏਰੀਆ ਦੇਖਣਾ ਪੈਣਾ, ਲੱਭਣਾ ਪੈਣਾ। ਜੇ ਮਿਲ ਗਿਆ ਆਪਾਂ ਛੱਡਣਾ ਥੋੜੀ ਆ।
ਉਹ ਦੇਖ ਲਿਓ।
ਹਾਂ ਇਹ ਤਾਂ ਟਾਇਰ ਹੁਣ ਖਤਮ ਹੋ ਗਿਆ ਹਨਾ, ਇਹ ਤਾਂ ਹੁਣ ਕਬਾੜ ਕਬੂੜ ਚ ਜਾਊ।
ਇਹ ਖਤਮ ਉੱਥੇ ਫਿਰਦਾ ਹੈਲੋ।
ਟੂਬ ਦੇਖ ਲਾਂਗੇ ਜੇ ਚੱਜ ਦੀ ਹੋਈ ਠੀਕ ਆ।
ਟਾਇਰ ਫਿਰਦਾ ਹੈਲੋ।
ਹੈਂ
ਉਹਦਾ ਦੋਸਤ।
ਚੱਲ ਜਿਹੜਾ ਹੋਣਾ ਉਹਦਾ ਕੰਮ ਹੋ ਕੇ ਖੜਨਾ। ਬਾਕੀ ਆ ਟਾਇਰ ਚੱਲ ਵਧੀਆ ਮਿਲ ਗਏ, ਜੇ ਇਹ ਕੰਮ ਹੋਣਾ ਤਾਂ ਆਪਾਂ ਨੂੰ ਜੋੜੀ ਮਿਲਣੀ ਸੀ, ਇੱਕ ਅੱਧਾ ਦਿਨ ਮਿਲਣੀ ਸੀ, ਹੋਰ ਇਹਦੇ ਬਾਅਦ ਤਾਂ ਇਹ ਮਿਲਣੀ ਵੀ ਨਹੀਂ ਤੇ ਟਾਇਰ।
ਆਪਾਂ ਵੀ ਘੋਲ ਪਈ ਗਏ ਵੀ ਚੱਲ ਚੱਲੂਗਾ ਚੱਲੂਗਾ।
ਉਹ ਆਹੋ, ਮੈਂ ਉਦੋਂ ਦਾ ਦੇਖ ਤਾਂ ਭਲਿਆ ਦਾ ਵੀ ਕੱਟ ਜਾ ਪਿਆ, ਇੱਕਣਾ ਕੱਟ ਜਾ ਪਏ ਹੋਏ ਤੇ ਉਦੋਂ। ਮੈਂ ਕਿਹਾ ਚੱਲ ਵੀ ਚੱਲੀ ਜਾਣੇ ਆ ਜੇ, ਇੱਕਣਾ ਦਾ ਗੁੱਡੀ ਆ, ਗੁੱਡੀ ਜੀ ਪੱਟ ਹੋਈ। ਮੈਂ ਕਿਹਾ ਚੱਲ ਚੱਲੀ ਜਾਣਾ ਹਜੇ, ਕਿਹੜਾ ਵੀ ਉਹ ਆ ਵੀ ਜਦੋਂ ਫਟੂਗਾ ਉਦੋਂ ਪਾ ਲਾਂਗੇ, ਪਰ ਇਹ ਬਸੀ ਜਾਂਦੇ ਵਿੱਚੇ ਹੋ ਗਿਆ ਕੰਮ। ਹਾਂ ਬੱਪੂ, ਤੂੰ ਹੈਰਾਨ ਜਿਹਾ ਹੋਇਆ ਬੈਠਾ ਹੈ।
ਹਾਂਜੀ। ਠੀਕ ਆ ਹਾਲ ਤਾਂ ਠੀਕ ਜੀ ਆ।
ਚਲੋ ਠੀਕ ਆ ਬਾਈ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।